ਰੋਟੀ ਟੁੱਕ ਤਾਂ ਟਾਈਮ ਨਾਲ ਖਾ ਲਿਆ ਕਰ।
ਉਹ ਕੰਮ ਗਿਆ ਸੀ ਪਿੰਡ 'ਚ ਕਿਤੇ।
ਕੀ ਕੰਮ ਗਿਆ ਤੀ ਤੂੰ?
ਗਿਆ ਸੀ ਸਮਝੌਤਾ ਕਰਾਉਣ ਕਿਸੇ ਦਾ। ਅਰਬੀ ਕਿੱਥੇ ਆ ਓਏ?
ਉਹ ਪਿੰਡ ਚ ਗਈ ਹੋਈ ਹੈ।
ਉਹ ਪਿੰਡ 'ਚ ਕੀ ਕਰਨ ਗਈ ਹੈ?
ਉਹ ਛਿੰਬਿਆਂ ਦੀ ਸੀਤੋ ਪੂਰੀ ਹੋ ਗਈ ਯਾਰ।
ਤੇ ਤੂੰ ਵਗ ਜਾਂਦਾ, ਤੂੰ ਡੋਕੇ ਲੈਂਦੀ ਘਰੇ।
ਯਾਰ ਮੈਂ ਘਰ ਦਾ ਦੇਖਾਂਗਾ, ਬਾਹਰਲਾ ਦੇਖਾਂ ਯਾਰ? ਜੇ ਮੈਂ ਵਗ ਜੂ, ਡੰਗਰ ਕੌਣ ਸਾਂਭੂ? ਤੂੰ ਤੜਕੀ ਖਾ ਕੇ ਭੁਗੜਾ ਨਿਕਲ ਜਾਣਾ ਤੂੰ ਤਾਂ, ਤੈਨੂੰ ਕਿਹੜਾ ਘਰ ਦੀ ਸਾਰ ਹੈ?
ਉਹ ਮੈਂ ਕਿਹੜਾ ਕੋਈ ਗਲਤ ਕੰਮ ਕਰਨ ਗਿਆ ਸੀ? ਕੋਈ ਚੱਜ ਦਾ ਕੰਮ ਹੀ ਕਰਕੇ ਆਇਆ ਮੈਂ।
ਕਿੱਥੇ ਕਿੱਥੇ ਗਿਆ ਦੱਸ, ਕੀ ਕੰਮ ਕਰਕੇ?
ਮੈਂ ਤਾਂ ਭਾਈ ਕੋਹੜ ਵੱਢ ਕੇ ਆਇਆ ਸਾਰੀ ਜ਼ਿੰਦਗੀ ਦਾ।
ਕਿਹੜਾ ਕੋਹੜ?
ਮੈਂ ਤਾਂ ਵੀਰੇ ਨਾਲ ਦੋ ਟੁੱਕ ਕਰਤੀ, ਮੈਂ ਕਿਹਾ ਅੱਜ ਤੋਂ ਬਾਅਦ ਤੂੰ ਸਾਡਾ ਨਹੀਂ, ਅਸੀਂ ਤੇਰੇ ਨਹੀਂ ਹੈਗੇ।
ਉਹ 20 ਵਾਰ ਕਰਿਆ ਤਾਂ ਦੋ ਟੁੱਕ।
ਓਏ ਇਹੋ ਜਿਹਾ ਬੰਦੇ ਨਹੀਂ ਘਰੇ ਬਾੜਨ ਜੋਗਾ ਹੁੰਦਾ ਯਾਰ, ਜਿਹੜਾ ਤੂੰ ਜਵਾਕਾਂ ਨੂੰ ਗਲਤ ਚੀਜ਼ਾਂ ਸਿਖਾਵੇ।
ਤੈਨੂੰ ਲੱਗ ਗਿਆ ਪਤਾ ਹੁਣ, ਲੱਗ ਗਿਆ ਪਤਾ?
ਮੈਂ ਤਾਂ
ਮੈਂ ਤੈਨੂੰ ਕਿੰਨੀ ਵਾਰ ਪਿੱਟਿਆ, ਤੂੰ ਉਹਨੂੰ ਹੰਨੇ ਤੇ ਚਾੜ੍ਹ ਦਿੰਦਾ ਸੀ।
ਮੇਰੇ ਤਾਂ ਗੱਲ ਇੱਥੇ ਦਿਲ ਤੇ ਲੱਗ ਗਈ, ਇੱਥੇ ਲੱਗ ਗਈ ਮੇਰੇ ਤਾਂ, ਜਦੋਂ ਮੇਰੇ ਟੱਬਰ ਬਾਰੇ ਕਿਹਾ ਉਹਨੇ।
ਕੀ ਕਿਹਾ ਉਹਨੇ?
ਤੇਰੇ ਸਾਲੇ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਸਿਖਾਉਂਦੀ ਹੈ। ਉਰੇ ਭਾਈ ਤੇਰੀ ਬਹੂ ਨੇ ਥੱਪੜ ਚਾਰ ਲਾਤੇ ਹੁਣੇ, ਗੁੱਸਾ ਕਰਦਾ ਸੀ। ਮੈਂ ਕਿਹਾ ਭਾਈ ਵੀਰੇ, ਸਾਡੇ ਘਰੇ ਆਉਣ ਦੀ ਲੋੜ ਨਹੀਂ, ਤੂੰ ਮੇਰੇ ਕੋਲ ਮਰ ਗਿਆ, ਮੈਂ ਤੇਰੇ ਕੋਲ ਮਰ ਗਿਆ, ਜੂੜ ਵੱਢਤਾ ਮੈਂ ਤਾਂ।
ਸਾਰ ਲੇਗਾ ਹੁਣ?
ਮੈਂ ਸਾਰੂੰਗਾ ਹੀ, ਮੈਂ ਤਾਂ ਕਲਾਮ ਨਹੀਂ ਕਰਦਾ ਇਹੋ ਜਿਹੇ ਬੰਦੇ ਨੂੰ। ਇਹੋ ਜਿਹੇ ਘਟੀਆ ਬੰਦੇ ਨੂੰ ਕਿਉਂ ਬੁਲਾਵਾਂ ਮੈਂ, ਹੈਂ?
ਵੀਰੇ ਬਿਨਾਂ ਤਾਂ ਤੂੰ ਮੂਤਣ ਨਹੀਂ ਜਾਂਦਾ ਭੈਣ।
ਆਪਾਂ ਲੈ ਮੂਤਣ ਦੀ ਮੇਰੇ ਕੀ ਗਾਹ ਨਾਲ ਜੰਮਿਆ ਹੋਇਆ ਉਹ।
ਉਹ ਨਾਲੇ ਜੰਮੇ ਤਾਂ ਵੱਧ ਕਰਦਾ ਤੂੰ ਉਹਦਾ।
ਨਾ।
ਇੰਨਾ ਮੇਰਾ ਨਹੀਂ ਕਰਦਾ ਜਿੰਨਾ ਤੂੰ ਉਹਦਾ ਕਰਦਾ ਹੈ।
ਮੈਂ ਤਾਂ ਲੋੜ ਨਹੀਂ ਹੁਣ, ਮੈਂ ਤਾਂ ਬੰਦੇ ਦੀ ਜਗ੍ਹਾ ਤੇ ਪਿਸਤੌਲ ਲਿਆਉਂਗਾ ਨਾ ਆਪਦੇ। ਇੱਕ ਪਿਸਤੌਲ ਪਾ ਕੇ ਰੱਖਿਆ ਕਰੂ। ਮੈਨੂੰ ਤਾਂ ਭਗਵੰਤ ਮਾਨ ਦਾ ਫੋਨ ਆ ਗਿਆ, ਕਹਿੰਦਾ ਮੈਂਬਰਾ ਪਿਸਤੌਲ ਲੈ ਲੈ ਆਪਦਾ।
ਆਹੋ।
ਜ਼ਮਾਨਾ ਖਰਾਬ ਹੈ। ਆਪਣੀ ਪੂਰੀ ਪੰਚਾਇਤ ਨੂੰ ਉਹਨੇ ਆਫਰ ਕਰਤੀ ਭਗਵੰਤ ਮਾਨ ਨੇ ਸਕੀਮ।
ਅੰਗਰੇਜ਼ੀ ਕਿੱਥੋਂ ਸਿੱਖੀ ਜਾਂਦਾ ਤੂੰ ਆਫਰ?
ਉਹਨੇ ਸਿਖਾਈ ਆ ਭਗਵੰਤ ਮਾਨ ਨੇ, ਕਹਿੰਦਾ ਆਫਰ ਹੈ। ਹੈਂ? ਮੈਂ ਕਿਹਾ ਦੱਸੋ ਜੀ। ਕਹਿੰਦਾ ਵੀ ਪੰਚਾਇਤ ਕੋਲ ਇੱਕ ਅਸਲਾ ਹੋਣਾ ਚਾਹੀਦਾ। ਕਹਿੰਦਾ ਮੈਂਬਰਾ ਤੂੰ ਰੱਖ, ਤੂੰ ਜਿਗਰੇ ਵਾਲਾ ਬੰਦਾ ਅਸਲਾ।
ਆਹੋ, ਜਿਗਰੇ ਵਾਲਾ।
ਹੂੰ, ਹੁਣ ਕੰਜਰ ਦੀ ਮੁੱਛ ਵੀ ਰੱਖਣੀ ਪਊਗੀ।
ਕਾਹਨੂੰ ਰੱਖਣੀ ਆ ਮੁੱਛ?
ਬਾਈ ਰੋਟੀ।
ਰੱਖ ਦਿਓ ਭਾਈ। ਆਪਾਂ ਤਾਂ ਜੂੜ ਵੱਢਤਾ ਭਾਈ ਵੀਰੇ ਦਾ।
ਸਪੀਕਰ ਤੇ ਬੋਲ ਦੇ, ਸਪੀਕਰ ਤੇ ਬੋਲ ਦੇ।
ਆਪਾਂ ਅੱਜ ਤੋਂ ਬਾਅਦ ਮੈਂ ਕਿਹਾ ਟੱਬਰ ਪਹਿਲਾਂ, ਯਾਰੀ ਦੋਸਤੀ ਮਗਰੋਂ।
ਵਧੀਆ ਰਹੇਗਾ ਬਾਈ, ਹੈ ਨਹੀਂ ਤੇ ਉਹ ਬੰਦਾ ਚੁੱਲ੍ਹੇ।
ਮੈਨੂੰ ਚੰਗਾ ਹੀ ਲੱਗਿਆ ਭਾਈ, ਜਦੋਂ ਤੁਹਾਨੂੰ ਮਾੜਾ ਚੰਗਾ ਬੋਲਿਆ ਉਹ।
ਇਹਨੂੰ ਹੁਣ ਉਮਰ ਲੰਘੇ ਤੋਂ ਸੁਰਤ ਆਈ ਐ।
ਹੂੰ।
ਚੱਲ ਕੋਈ ਗੱਲ ਨਹੀਂ।
ਹਾਂ।
ਆ ਤਾਂ ਗਈ ਸੁਰਤ ਬਾਈ, ਅਸੀਂ ਤਾਂ ਤੈਨੂੰ ਪਹਿਲੀ ਬਥੇਰਾ ਕਹਿੰਦੀਆਂ ਹੁੰਦੀਆਂ ਸੀ।
ਇਹ ਕੀ ਮੰਨਦਾ ਹੈ?
ਫਿਰ ਉਦੋਂ ਆਪਣੀ
ਇਹ ਤਾਂ ਬੈਡਾਂ 'ਚ ਬਾੜ ਲੈਂਦੇ ਤੇ ਇਹਨੂੰ। ਹਾਂ।
ਹੁਣ ਨਹੀਂ ਮੈਂ ਸਲਾਮ ਕਰਦਾ।
ਆਹੋ।
ਕਿਹਾ ਮੈਂ ਕਿਹਾ ਮੇਰੇ ਮਰੇ ਤੋਂ ਨਹੀਂ ਆਈ।
ਦੇਖਾਂਗੇ।
ਹੂੰ।
ਉਹ ਦੇਖਾਂਗੇ ਕਿੰਨਾ ਟਾਈਮ ਸਾਰੇਗਾ।
ਹੈ ਓਏ, ਕਾਕਾ ਜੀ ਦਾ ਫੋਨ ਆ ਗਿਆ ਮੈਨੂੰ ਤੜਕੇ।
ਕਿਹੜਾ ਕਾਕਾ ਜੀ?
ਸਰਪੰਚ ਵਾਲੇ ਦੇ ਮੁੰਡੇ, ਕਹਿੰਦਾ ਭਾਗੂ ਨਾਲ ਗੱਲ ਕਰਾ। ਆਹਾ, ਬਾਦਲ ਦਾ ਮੁੰਡਾ।
ਉਹ ਚੰਗਾ, ਉਹ ਤੇਰੇ ਕਿਹੜਾ ਸੁਣਿਆ ਯਾਰ।
ਹੈਂ?
ਚੰਗਾ, ਚੰਗਾ।
ਮੈਨੂੰ ਕਹਿੰਦਾ ਟੈਲੀਫੋਨ ਲਿਆ, ਕਹਿੰਦਾ ਮੈਂਬਰਾ ਇੱਕ ਜ਼ਰੂਰੀ
ਤੇਰਾ ਦਿਮਾਗ ਤੇ ਲੋਡ ਪਊ ਤੇਰਾ। ਹਾਂ, ਤੈਨੂੰ ਦੱਸਤੀ ਗੱਲ ਮੈਂ। ਹਾਂ, ਤੂੰ ਕਾਹਦਾ ਮੈਂਬਰ ਬਣ ਗਿਆ? ਤੇਰਾ ਤਾਂ ਦਵਾਈ ਚੱਲਿਆ ਕਰੂ ਧਨੌਲੇ। ਤੈਨੂੰ ਕਦੇ ਭਗਵੰਤ ਮਾਨ ਫੋਨ ਕਰਦਾ, ਕਦੇ ਤੈਨੂੰ ਬਾਦਲ ਦਾ, ਕਿਹੜਾ ਕਿਹੜਾ?
ਤੈਨੂੰ ਹੀ ਲੱਗਦਾ।
ਕਾਕਾ ਕੌਣ ਸੀ? ਕਾਕਾ ਕੌਣ?
ਕਾਕਾ ਜੀ ਆਪਣੇ ਵੱਡੇ ਬਾਦਲ ਦੇ ਬੇਟਾ ਜੀ।
ਤੈਨੂੰ ਉਹ ਫੋਨ ਕਰਦਾ ਲੈ।
ਸ਼ਨੀਵਾਰ ਏ।
ਆ ਜਾ, ਏਦਾਂ ਕੰਜਰ ਦਾ ਵੀਰਵਾਰ ਆ, ਸ਼ਨੀਵਾਰ ਕਿੱਥੋਂ ਐ?
ਆ ਜਾ ਬਾਬਾ, ਆ ਜਾ, ਆ ਜਾ, ਆ ਜਾ।
ਕਰਿਓ ਭਾਈ।
ਆ ਜਾਓ, ਆ ਜਾਓ ਬਾਬਾ ਜੀ, ਆ ਜਾਓ। ਆ ਜਾਓ, ਆ ਜਾਓ, ਲੰਘਿਆ ਹੋਈ।
ਛੋਟਾ ਵੱਡਾ ਭਾਈ ਆ ਗਿਆ?
ਹਾਂ, ਆ ਗਿਆ, ਆ ਗਿਆ ਬਾਬਾ ਜੀ, ਆ ਜਾਓ, ਆ ਜਾਓ, ਆ ਜਾਓ, ਰੋਟੀ ਖਾ ਲੈਣ ਦੇ। ਤੁਸੀਂ ਛਕੋਗੇ ਪ੍ਰਸ਼ਾਦਾ ਜੀ?
ਨਾ।
ਪਾਣੀ ਪੂਣੀ ਲਿਆ ਬਾਈ?
ਪਾਣੀ ਲਿਆ।
ਬਾਬੇ, ਤੁਸੀਂ ਬਾਬੇ ਲਈ ਬੈਠੋ, ਮੈਂ ਆਪਣੇ ਨੂੰ ਬੁਲਾ ਕੇ ਲਿਆਉਣਾ ਗਾ।
ਚੱਲ ਅਸੀਂ ਪੈਣਾ, ਡਰ ਚਲਾ ਦੇ ਕਿ ਤੂੰ ਨਾ ਕੁਛ ਬੋਲ ਪਵੇ।
ਕੋਈ ਇਹਦੀ ਬੁੱਥ 'ਚ ਵੜਦੇ ਆ ਗੱਲ, ਕੋਈ ਨਾ, ਬਾਬੇ ਲਈ ਬੈਠੋ।
बहू, आज जो कुछ हमारे पास है सब इनकी देन है। एक अगरबत्ती की दुकान से इतना बड़ा बिजनेस।
ਲੋ ਬਾਬਾ ਜੀ ਪਾਣੀ। ਉਹ ਖਾ ਲਈ ਰੋਟੀ?
ਐਂ ਕਰੋ, ਸਾਰੇ ਟੱਬਰ ਨੂੰ ਬੁਲਾ ਲਓ।
ਹਾਂ ਬਾਬਾ ਜੀ, ਬੁਲਾਉਣਾ ਜੀ। ਆ ਜਾ, ਬਾਬੇ ਨੇ ਗੱਲ ਕਰਨੀ ਹੈ ਤੇਰੇ ਨਾਲ ਕੋਈ ਜ਼ਰੂਰੀ। ਆ ਜਾ, ਲੈ ਫੜਾ ਦੇ ਮੈਨੂੰ ਥਾਲ, ਲੈ ਫੜਾ। ਆ ਜਾ, ਬਹਿ ਜਾ ਉਰੇ, ਬਹਿ ਜਾ।
ਮਹਾਰਾਜ ਬਾਬਾ ਜੀ।
ਮਹਾਰਾਜ ਜੀ।
ਹੱਥ ਧੋਇਆ ਮੈਂ ਤੇਰੇ ਪਾਪ ਕਰ ਦੇ।
ਬਹਿ ਜਾਓ।
ਇਹਦੀ ਬੁੱਥ ਚ ਬਾੜ ਤੋਂ ਚੰਗੀ ਤਰ੍ਹਾਂ, ਠੀਕ ਹੈ?
ਠੀਕ।
ਸਾਡੇ ਤਾਂ ਮੰਨਦਾ ਨਹੀਂ।
ਠੀਕ ਹੈ।
ਬਸ ਲਿਖ ਕੇ ਜੇ ਨਾਲ ਬਾਬੇ ਗੱਲਾਂ ਕਰ ਲਓ, ਠੀਕ ਹੈ?
ਠੀਕ ਹੈ, ਠੀਕ।
ਆਹਾ।
ਓਏ ਉਰੇ ਆ, ਉਰੇ ਆ।
ਮਹਾਰਾਜ ਜੀ।
ਉਰੇ ਆ ਓਏ, ਉਰੇ ਤਾਂ।
ਬਹਿ ਜਾਓ।
ਕਿਵੇਂ, ਠੀਕ ਠਾਕ ਹੋ?
ਹਾਂ ਜੀ, ਹਾਂ, ਠੀਕ।
ਖੜ ਖੜ ਜਾਓ ਬਾਬਾ ਜੀ, ਖੜ ਜਾਓ। ਓਏ ਮੇਰੀ ਗੱਲ ਤਾਂ ਸੁਣੋ, ਉਹ ਜ਼ਰੂਰੀ ਗੱਲ ਕਰਨੀ ਆ ਬਾਬੇ ਨੇ, ਘਰ ਘਰ ਬਾਰੇ ਗੱਲ ਕਰਨੀ ਆ ਯਾਰ, ਉਹ ਘਰ ਬਾਰੇ ਗੱਲ ਕਰਨੀ ਆ ਯਾਰ, ਘਰ ਬਾਰੇ ਗੱਲ ਕਰ।
ਕੀ ਗੱਲ ਕਰਨੀ?
ਹਾਂ,
ਬਾਬਾ ਜੀ, ਇਹ ਮਾਸੀ ਦਾ ਮੁੰਡਾ ਜੀ।
ਚੱਲ ਕੋਈ ਨਾ ਭਾਈ, ਕਿਉਂ ਪਾ ਦਿਆ ਕਰੋ ਹੁਣ।
ਠੀਕ।
ਹਾਂ, ਉਧਰ ਨੂੰ ਕਿੱਥੋਂ?
ਲਾਡੇ ਤੋਂ ਆਵਾਂ। ਲਾਡੇ ਤੋਂ।
ਇੱਕ ਮੈਂ ਕਹਿੰਦਾ ਸੀ ਵੀ ਜਿਹੜਾ ਇਹ ਆਪਣਾ ਘਰ ਆ, ਇਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਠੀਕ ਨਹੀਂ ਹੈਗਾ।
ਹਾਂਜੀ।
ਮਤਲਬ ਜਿਵੇਂ ਆਪਾਂ ਕਹਿ ਨਹੀਂ ਵੀ ਚੜ੍ਹਦੇ ਕਣੀ ਮੂੰਹ, ਚੜ੍ਹਦੇ ਕਣੀ ਪਿੱਠ,
ਹਾਂ।
ਹਾਂ।
ਐਵੇਂ ਵਾਸਤੂ ਸ਼ਾਸਤਰ ਹੁੰਦਾਗਾ
ਉਹ ਕੁਰਸੀ ਲਿਆਓ।
ਅੱਛਾ।
ਵੀ ਹੁਣ ਇਹਦਾ ਚੜ੍ਹਦੇ ਕਣੀ ਮੂੰਹ ਹੈ,
ਹਾਂ।
ਹਾਂ ਹਾਂ ਹਾਂ, ਜਿਹੜੀ ਇਹ ਮਤਲਬ ਆਹ ਜਿਵੇਂ ਆਪਣੇ ਕਮਰੇ ਪਾਏ ਹੋਏ ਆ, ਇਹ ਆਹ
ਇਹ ਕਹਿੰਦੇ ਵੀ ਚੜ੍ਹਦੇ ਕਣੀ ਪਿੱਠ ਕਰ ਦਿੰਦੀ।
ਹਾਂਜੀ।
ਬਰਾਂਡਾ, ਇਹ ਉਹ ਕੰਧ ਤੇ ਹੋਣੇ ਚਾਹੀਦੇ ਸੀਗੇ। ਉਹ ਕੰਧ ਤੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਉਹ ਕੰਧ ਤੇ ਹੋਣੇ ਚਾਹੀਦੇ ਸੀ। ਤੇ ਜਿਹੜਾ ਇਹ ਗੇਟ ਆ, ਇਹ ਗੇਟ ਇੱਧਰ ਹੋਣਾ ਚਾਹੀਦਾ ਸੀ, ਤਾਂ ਹੀ ਤੁਹਾਡੇ ਕੰਮ ਰੁਕੇ ਹੋਏ ਨੇ।
ਆਹੋ, ਫਿਰ ਕੰਮ ਵੀ ਕਿਹੜਾ ਚੱਲਦਾ ਆਪਣਾ?
ਹਾਂ ਜੀ, ਡਾਂਗ ਤੇਰਾ ਵਾਸਤੂ ਜਾਂ ਮਤਲਬ 7-8 ਲੱਖ ਹੋਰ ਲਵਾਉ ਮੇਰਾ।
ਲੈ।
ਨਹੀਂ, ਇਹ ਗੱਲ ਸਹੀ ਹੈ।
ਤੂੰ ਗਾਲ ਕਿਉਂ ਕੱਢਦਾ ਯਾਰ?
ਦੇਖੋ, ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਜਿਹੜੀ ਚੀਜ਼ ਹੈਗੀ ਆ, ਉਹ ਮੈਂ ਤੁਹਾਨੂੰ ਦੱਸਤੀ ਵੀ ਇਹ ਉਹ ਕੰਧ ਤੇ ਹੋਣਾ ਚਾਹੀਦਾ ਸੀ ਤੁਹਾਡਾ ਘਰ, ਇੱਥੇ ਵਿਹੜਾ ਹੋਣਾ ਚਾਹੀਦਾ ਸੀ।
ਹਾਂ,
ਅੱਛਾ, ਇਹਦਾ ਨੁਕਸਾਨ ਕੀ ਹੈ ਘਰ ਦਾ?
ਆਹ ਬਾਥਰੂਮ ਬਾਥਰੂਮ ਵੀ ਉਧਰ ਹੈ। ਇਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਜੇ ਲਿਖਿਆ ਹੋਇਆ ਜਿਵੇਂ ਵੀ ਇਹਦੇ ਨਾਲ ਤੁਹਾਡਾ ਘਰ 'ਚ ਕਲੇਸ਼ ਰਹਿੰਦਾ,
ਨੁਕਸਾਨ ਕੀ ਹੈ ਘਰ ਦਾ? ਹਾਂ।
ਹਾਂ,
ਕੰਮ ਕਾਰ ਨਹੀਂ ਚੱਲਦੀ।
ਹਾਂ।
ਤੁਹਾਡੇ ਇੱਕ ਇਹੋ ਜਿਹਾ ਬੰਦਾ ਜਿਹੜਾ ਨਿੱਤ ਕਲੇਸ਼ ਕਰਦਾ।
ਹਾਂ, ਸਾਡੇ
ਹਾਂ,
ਹੈਗਾ ਵੀ ਹੈ।
ਸਾਡੇ ਚੋਂ ਹੈ ਕਿਵੇਂ, ਕੀ ਤੋਂ ਹੈ?
ਬਾਹਰੋਂ ਵੀ ਹੋ ਸਕਦਾ ਉਹ।
ਮਤਲਬ ਸਾਡਾ ਖੂਨ ਹੈ ਕਿ ਬਾਹਰ ਲਾਇਆ ਹੈ?
ਬਾਹਰਲਾ।
ਰਹਿੰਦਾ ਸਾਡੇ ਘਰ ਚ ਹੈ।
ਹਾਂ, ਉਹ ਕਲੇਸ਼ ਕਰਦਾ।
ਉਹ ਪਤੀ ਆ ਹੁਣ
ਇਹ ਤਾਂ ਘਰ ਦੀ ਮੈਂਬਰ ਹੋਣੇ। ਹੂੰ?
ਨਾ, ਇਹ ਸਾਡੀ ਮਾਸੀ ਦਾ ਮੁੰਡਾ ਰਹਿੰਦਾ ਇੱਥੇ।
ਤੇਰੇ ਗੱਲ ਸੁਣੋ, ਤੇਰੇ ਬਾਪੂ ਨੇ ਨਹੀਂ ਦੱਸਿਆ ਵੀ ਤੇਰੇ ਹੁਣ ਨਾ ਛੱਕੇ ਪੈਣਗੀਆਂ?
ਮੈਂ ਤਾਂ ਤੁਹਾਡਾ ਨਾਮ ਹੀ ਨਹੀਂ
ਓਏ ਓ ਬਾਬਾ, ਬਾਬਾ ਕਦੋਂ?
ਓਏ ਮਾਰ,
ਓਏ ਓਏ ਓ ਬਾਬਾ ਕਦੋਂ ਕੁੱਟਦਾ ਯਾਰ? ਓਏ ਓ ਮੇਰੀ ਆ ਫੜ ਫੜ ਤੂੰ
ਓਏ ਮਾਰ ਓਏ, ਗੱਲ ਤੋੜਤਾ ਓਏ, ਮਾਰਤਾ ਓਏ।
ਬਾਬਾ ਭੱਜ ਓਏ, ਬਾਬਾ ਭੱਜ।
ਓ ਬਾਬਾ,
ਆ ਬਾਲਟੀ ਲੈ ਜਾ ਬਾਬੇ ਆਪਦੀ। ਬਾਬੇ, ਬਾਲਟੀ ਲੈ ਜਾ। ਬਾਲਟੀ ਰਹਿ ਗਈ ਬਾਬੇ, ਬਾਲਟੀ ਨਾ ਲੈ ਜਾ। ਉਹ ਬਾਲਟੀ ਰਹਿ ਗਈ ਬਾਬੇ ਦੀ।
ਮੇਰਾ ਕਹਿੰਦਾ ਮੈਨੂੰ ਕਲੇਚੀ ਕਹਿੰਦਾ।
ਫਿਰ ਤੂੰ ਹੈਗਾ ਕਲੇਸ਼ੀ।
ਮੈਂ ਤਾਂ ਘਰ ਦਾ ਸੋਨੇ ਦਾ ਰੁਪਈਆ।
ਉਹ ਤਾਂ ਤੇਲ ਲੈਣ ਆਇਆ ਸੀ ਵਿਚਾਰਾ।
ਦੇਤਾ ਤੇਲ।